ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਤੋਕੜ-ਗੱਬਣ ਜੀ, ਇੱਕ ਗੱਬਣ ਤੇ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
7528899640।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਓਰੀਜਨਲ ਦੂਜਾ ਸੂਆ ਵਾ।
ਕਦੋਂ ਸੂਈ ਹੈ ਜੀ?
ਇਹ ਕੱਲ ਦੁਪਹਿਰ ਦੀ ਸੂਈ ਵੀ ਆ ਬੱਚੀ।
ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਬਾਈ।
ਠੀਕ ਹੈ ਬਾਈ, ਜੇਰ ਡਨ ਹੈ ਜੀ?
ਜੇਰ ਪੈ ਗਈ ਆ, ਵੀਡੀਓ ਆਪਣੇ ਕੋਲ ਹੈਗੀ, ਜੇ ਕਿਸੇ ਵੀਰ ਭਰਾ ਨੇ ਦੇਖਣੀ ਹੋਵੇ, ਘਰ ਤੱਕ ਵੀ ਗਾਰੰਟੀ ਆ।
ਠੀਕ ਆ।
ਸੀਲ ਠੰਡੀ ਦੀ ਪੂਰੀ ਗਾਰੰਟੀ ਆ, ਜੇ ਲੱਤ ਬਿਨਾਂ ਨਿਆਣੇ ਤੋਂ ਮਿਲਦੀ ਆ।
ਥਣਾਂ ਦੀ ਡਨ ਹੈ ਜੀ?
ਹਾਂ, ਤਾਂ ਆਪਾਂ ਧਾਰਾਂ ਮਾਰ ਕੇ ਦਿਖਾਉਣੇ।
ਠੀਕ ਆ ਬਾਈ, ਤੇ ਕਿੰਨਾ ਕੁ ਬੌਲਾ ਨੈਟ ਤਿਆਰ ਹੈ ਜੀ?
ਹੁਣ ਬਈ 10 ਤੋਂ ਬਾਹਰ ਬਾਹਰ ਹੀ ਹੋਊਗਾ।
10 ਮੰਨ ਕੇ ਆ ਜੀ।
10 ਮੰਨ ਕੇ ਕੋਈ ਆਏ, ਦੁੱਧ ਪਲੂਣ ਦਾ ਇਹਦਾ ਦਿੱਤਾ ਵਾ 14 14.5 ਕਿਲੋ ਕਹਿੰਦੇ ਜਿੱਥੋਂ ਲਈਏ।
ਠੀਕ ਹੈ, ਜਾਊ ਪਲੱਸ?
ਐਤਕੀਂ ਦੇ ਦੂ ਵੀਰੇ 15 16 ਕਿਲੋ, ਵੱਛੀ ਬਹੁਤ ਚੰਗੀ ਆ।
ਮਾਰ ਦੇ ਵੀਰੇ ਧਾਰਾਂ। ਧਾਰਾਂ ਮਾਰ ਕੇ ਤੁਹਾਨੂੰ ਤਾਂ ਚੈੱਕ ਕਰਾ ਦਿੰਨੇ ਹੁੰਨੇ ਆ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨਾਲ ਚੱਲ ਕੇ ਆਉਣਾ ਹੁੰਦਾ ਜੀ। ਤੇ ਛੋਟੇ ਛੋਟੇ ਸਿੰਗ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਬਾਈ ਮੈਂ ਕਹਿੰਦਾ ਯਾਰ ਘਰ ਤੱਕ ਵੀ ਅਗਲੇ ਦੀ ਗਾਰੰਟੀ ਹੋਊਗੀ, ਲੱਤ ਬਾਂਹ ਮਾਰ ਜੇ ਹੋਰ ਦੱਸ।
ਠੀਕ ਹੈ ਜੀ।
ਹਾਂ, ਇੰਨੀ ਠੰਡੀ ਸੀਲ ਆ, ਲੱਤ ਵੀ ਪਾਸੇ ਆਪ ਨੂੰ ਕਰਾਉਣੀ ਪੈਂਦੀ।
ਠੀਕ ਹੈ ਜੀ।
ਹਾਂ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਬੱਚਾ ਮਗਰ ਵੱਛਾ ਆ ਜਾਂਦਾ ਜੀ। ਬਾਕੀ ਜਿਹੜਾ ਨੈਟ ਬੌਲਾ ਤਿਆਰ ਹੋਊਗਾ ਉਹ 10 ਕਿਲੋ ਹੋਊਗਾ, ਹੈ ਪਲੱਸ ਹੀ ਆ। ਬਾਈ ਕਹਿੰਦਾ 10 ਮੰਨ ਕੇ ਆ ਜਾਓ, 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਜੀ। ਥਣਾ
ਬਾਕੀ ਬਾਈ ਚੋਣ ਚੁਆਈ ਬਹੁਤ ਚੰਗੀ ਲੱਗੀ ਗਾਂ। ਕੋਈ ਐ ਨਹੀਂ ਪੀੜੀ ਰੱਖ ਕੇ ਬਹਿ ਜਾ, ਕੋਈ ਚੱਕਰ, ਲੱਤ ਦਾ ਮਾਰਦਾ ਹੀ ਨਹੀਂ ਪਤਾ ਬੈੜ ਨੂੰ।
ਠੀਕ ਹੈ ਜੀ। ਠੀਕ ਹੈ ਬਾਈ, ਮੋਟੀ ਚਵਾਈ ਪੂਰੀ।
ਹਾਂ, ਮੈਂ ਕਹਿੰਦਾ ਬਾਈ ਮੋਟੀ ਹਾਂ।
ਠੀਕ ਹੈ ਬਾਈ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ। ਮੋਟੀ ਚਵਾਈ ਆ ਤੇ ਠੰਡੀ ਸੀਲ ਦਾ ਬਾਈ ਕਹਿੰਦਾ ਅੰਤ ਕੋਈ ਨਹੀਂ ਜੀ, ਚਾਹੇ ਕੋਈ ਮਰਜ਼ੀ ਚੋਈ ਜਾਵੇ। ਬਾਕੀ ਧਾਰਾਂ ਮਾਰ ਕੇ ਲਓ ਜੀ। ਓਕੇ ਜੀ, ਮਗਰ ਲੈ ਜਾਓ ਵੀ ਮਾਰਦੀ ਬਈ। ਓਕੇ, ਜਮਾ ਡਨ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਪਸਮਾ ਕੇ ਪੂਰਾ ਸੋਹਣਾ ਥਣ ਕੱਢ ਲਿਆ ਜੀ।
ਬਾਕੀ ਥਣ ਦਿਖਾ ਦੇ ਬਾਈ ਇੱਧਰ ਦੀ ਆ ਕੇ ਲੈ। ਅਲੱਗ ਥਣ ਲੈ, ਪੂਰਾ ਹੀ ਚੰਗਾ ਲੈ।
ਲਓ ਜੀ, ਤੋੜ ਕੇ ਦਿਖਾ ਦਿਓ ਜੀ। ਸੀਲ ਸਲੱਗ ਵੀ ਪੂਰੀ ਆ ਜੀ।
ਜੇ ਯਾਰ ਬਾਈ ਕਿਸੇ ਦੇ ਘਰੇ ਜਾ ਕੇ ਵੱਛੀ ਲੱਤ ਵੀ ਮਾਰ ਜੇ, ਆਪਣੇ ਘਰੇ ਬੰਨ੍ਹ ਜੇ, ਇਹ ਵੀ ਗੱਲ ਦੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਲੈ ਸਿੰਗ ਦਿਖਾ ਦੇ ਕਦੇ ਕਿੱਡੇ ਕਿੱਡੇ ਬੱਚੀ, ਸੋਹਣੀ ਸੁਨੱਖੀ ਬਹੁਤ ਆ ਬੱਚੀ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ।
ਕਿੰਨਾ ਕੁ ਪਾਜੂ ਇੱਕ ਯਾਰ ਬਾਈ ਦੁੱਧ?
ਦੁੱਧ ਵੀਰੇ 15 ਤੋਂ ਪਲੱਸ ਹੀ ਚੱਲਣਾ, ਘੱਟ ਨਹੀਂ ਦਿੰਦੀ, ਵੱਧ ਤਾਂ ਦੇ ਦੂ ਪੂਰਾ।
ਠੀਕ ਆ ਜੀ।
ਕੁਆਲਿਟੀ ਬਹੁਤ ਆ ਬਾਈ ਵੱਛੀ ਦੀ। ਲੈ
15 ਤੋਂ ਬਾਈ ਦੱਸਦਾ ਬਾਈ ਪਲੱਸ ਹੀ ਜਾਊਗੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਸਿੰਗ ਛੋਟਾ ਛੋਟਾ ਏ, ਸੀਸ ਲੱਗ ਪੂਰੀ ਆ ਜੀ।
ਬੱਚੀ ਕੁਆਲਿਟੀ ਦਿਖਾ ਦੇ। ਸਿੰਘ ਜੇ ਕੋਈ ਮਾਰ ਜੇ ਫਿਰ ਵੀ ਜ਼ਿੰਮੇਵਾਰੀ, ਖਾਣ ਪੀਣ ਦੀ ਇੰਨੀ ਖੁੱਲੀ ਹੈ ਜਿੰਨੀ ਕਹਿਣਾ।
ਠੀਕ ਆ ਜੀ। ਬਾਕੀ ਪਸ਼ੂ ਬਾਈ ਖਾਊਗਾ ਫੇਰ ਹੀ ਦੁੱਧ ਦੇਊਗਾ, ਜਿਹਨੇ ਖਾਧਾ ਹੀ ਨਾ ਉਹਨੇ ਦੁੱਧ ਵੀ ਕਾਹਦਾ ਦੇਣਾ। ਡਿਮਾਂਡ ਕਰਨੀ ਬਾਈ ਲੈਣ ਦੇਣ ਵਾਲੀ ਜਮਾ ਆਪਾਂ।
ਬਾਈ ਆਪਾਂ ਅੱਗੇ ਵੀ ਵੇਚਦੇ ਆ ਮਾਲ, ਆਪਾਂ ਜਾਇਜ਼ ਡਿਮਾਂਡ ਤੇ ਹੀ ਵੇਚਦੇ ਆ।
ਕਿੰਨਾ ਜੀ?
ਮੁੱਲ ਕਰਨ ਨੂੰ 45 46 42,000 ਚੋਂ ਮਾਨਤਾਨ ਕਰ ਦਾਂਗੇ।
42,000 ਚੋਂ ਕਰ ਦਾਂਗੇ।
ਹਾਂ, 42 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਲੇਵਾ ਦਿਖਾ ਦੇ ਬੱਚੀ ਦਾ।
ਲਓ ਜੀ, ਡਿਮਾਂਡ ਕਰਾਉਣ ਨੂੰ ਜਿੰਨੀ ਮਰਜ਼ੀ ਕਰਾ ਲਓ, 42,000 ਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਾ
ਦੋ ਡੰਗ ਚੋਲੇ, ਤਿੰਨ ਚੋਲੇ ਪਾਉਂਦੀ, ਘਰੇ ਜਾ ਕੇ ਆਪਾਂ ਨੂੰ ਪੈਸੇ ਦੇ ਦੇ ਬੰਦਾ, ਕੋਈ ਚੱਕਰ ਨਹੀਂ, ਇੰਨੀ ਠੰਡੀ ਸੀਲ ਗਰੰਟੀ।
ਇੰਨੀ ਠੰਡੀ ਆ।
ਹਾਂ, ਬਾਹਰ ਬੱਚੀਆਂ ਬਥੇਰੀਆਂ ਵੇਚੀਆਂ, ਪਰ ਠੰਡੀ ਬਾਹਲੀ ਆ।
ਠੀਕ ਹੈ ਜੀ। ਠੀਕ ਹੈ ਬਾਈ।
ਲੇਵਾ ਦਿਖਾ ਦੇ, ਲੇਵਾ ਵੀ ਟੁੱਟਣ ਵਾਲੀ ਫਿਕਸ ਆ ਜਮਾਂ।
ਬਾਕੀ ਫਿਕਸ ਅਡਰ ਆ ਜੀ, ਥਣਾਂ ਦੇ ਸਾਈਜ਼ ਵੀ ਪੂਰੇ ਸੋਹਣੇ ਆ ਜੀ। 2 ਨੰਬਰ ਵੀਰੇ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਵਾ।
ਠੀਕ ਹੈ ਜੀ।
ਇਹ ਨਾਲ ਦੇ ਪਿੰਡੋਂ ਲਈ ਆ ਰਾਮੋ ਵਾਲੋਂ।
ਠੀਕ ਹੈ। ਦਿਨ ਕਿੰਨੇ ਲੈਂਦੀ ਬਾਈ?
ਇਹਦਾ ਦਿਨ ਹਫਤਾ ਪਿਆ ਬਈ ਹਜੇ, ਪੂਰਾ ਹਫਤਾ ਪਿਆ।
ਇੱਕ ਹਫ਼ਤਾ ਪਿਆ ਜੀ।
ਰਾਮੋ ਵਾਲੇ ਨਾਲ ਪਿੰਡ ਆ 4 ਕਿਲੋਮੀਟਰ ਤੇ, ਉੱਥੋਂ ਲਈ ਆ।
ਤੇ ਕਿੰਨਾ ਪਾਜੂ ਵੀਰੇ ਦੁੱਧ?
ਬਈ ਉਹ ਕਹਿੰਦੇ 17 ਕਿਲੋ ਦੁੱਧ ਚੋਇਆ ਵਾ ਆਪਣਾ।
ਥਣਾਂ ਦੀ ਡਨ ਹੈ ਜੀ।
ਥਣਾਂ ਦੀ ਡਨ ਆਪਦੀ, ਇੱਥੇ ਅਗਲਾ ਪਾਸ ਕਰ ਲਵੇ, ਭਾਵੇਂ ਘਰੇ ਜਾ ਕੇ ਗੱਡੀ 'ਚ ਉੱਤਰ ਸਾਰ ਪਾਸ ਕਰ ਲਵੇ।
ਠੀਕ ਆ ਬਾਈ।
ਹਜੇ ਬਣੂ ਬਣੂ ਚੰਗੀ ਆ।
ਝੋਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ ਤੁਸੀਂ।
ਲੈ
ਪੂਰੀ ਵਾਲ ਢਿੱਲਾਂ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੋਣਾ ਇੰਨਾ।
ਬਈ ਲੱਗਦਾ ਦਿੱਤਾ ਹੋਊ ਦੁੱਧ, ਇਹ ਨਹੀਂ ਗੱਲ ਨਾ ਦਿੱਤਾ ਹੋਊਗੀ, ਇਹ ਕਿਹੜਾ ਹਿਮਾਚਲ ਵਾਲੀ।
ਸਹੀ ਗੱਲ ਆ ਜੀ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ।
ਇਹ ਕਾਫੀ ਜਰਸੀ ਆ ਬਈ।
ਕਾਫੀ ਕਲਰ 'ਚ ਆ ਜਾਂਦੀ, ਜਰਸੀਆਂ ਕਈ ਰੰਗਾਂ 'ਚ ਆ ਜਾਂਦੀਆਂ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਦਿਨ ਜ਼ਰੂਰ ਲੈ ਜੂਗੀ ਹਜੇ, ਜੇ ਬਈ ਤਿਆਰੀ 'ਚ ਹੁੰਦੀ ਫੁੱਲ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਸੀ।
ਬਈ ਬਣੂ ਬਹੁਤ।
ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ ਜੀ, ਚੈੱਕ ਕਰ ਸਕਦੇ ਹੋ।
ਦਿਖਾ ਦੇ ਮੂਹਰ ਦੀ ਹੋ ਕੇ ਕੋਈ ਚੱਕਰ। ਲੈ
ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਮਿਲਕ ਵੇਨ ਚੈੱਕ ਕਰੋ ਜੀ, ਪੂਰੀ ਮੋਟੀ ਰੱਸੇ ਵਰਗੀ।
ਹਾਂ, ਪੂਰੀ ਮੋਟੀ ਆ,
ਬਾਕੀ ਥਣਾਂ ਦੇ ਸਾਈਜ਼ ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ, ਕੋਈ ਜੁੜਦਾ ਨਹੀਂ, ਭਿੜਦਾ ਨਹੀਂ। ਕੱਚੀ ਜ਼ਰੂਰ ਆ ਪਰ ਤੁਹਾਡਾ ਫਾਇਦਾ ਹੋ ਜਾਣਾ। ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਹੈ ਜੀ, ਜਿੱਦੇ ਤਿਆਰ ਹੋਊਗੀ ਉਹਦੇ ਡਿਮਾਂਡ ਹੋਰ ਹੋਊਗੀ।
ਜਿੱਧਰ ਦੀ ਮਰਜੀ ਬਹਿ, ਠੰਡੀ ਤਾਂ ਇੰਨੀ ਆ ਕਰਮਾਂ ਲੱਤ ਮਾਰ ਲਈ, ਦੋਨੇ ਪੈਰ ਵੇਖ ਲਾ, ਰੱਸੇ ਵਰਗੀ ਪੈਰ ਮੋਟੀ ਆਉਂਦੀ ਆ।
ਸਹੀ ਗੱਲ ਆ ਜੀ।
ਲੈ
ਇਹਦੀ ਡਿਮਾਂਡ ਵੀਰੇ?
ਇਹਦਾ ਵੀਰੇ 45,000 ਚ ਮਾਨਤਾਨ ਕਰ, ਜਿੱਦਣ ਤਿਆਰ ਹੋ ਗਈ ਵੇਚਣ ਵਾਲਾ ਭਰਾ ਵੀ ਲੈ ਗਿਆ 55,000 ਦੀ ਵੇਚ ਲੂ, ਜੋੜੇ ਚ ਮਾਨਤਾਨ ਵੱਧ ਕਰ ਦਾਂਗੇ ਵੀਰੇ।
ਜੇ ਜੋੜਾ ਲੈ ਜੇ ਜੀ ਕੋਈ? ਠੀਕ ਆ ਜੀ।
ਬਾਕੀ ਭਲੀ ਆ, ਕੋਈ ਲਿੱਸੀ ਨਾ ਸਮਝ ਗਿਆ ਜੇ ਵੀ ਲਿੱਸੀ ਫਿੱਕੀ ਹੈ
45,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜੇ ਕੋਈ ਜੋੜਾ ਲੈ ਲੂਗਾ ਤਾਂ ਉਹਦੇ 'ਚ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਜਮਾਂ ਜਾਇਜ਼ ਡਿਮਾਂਡ ਆ ਜੀ ਅੱਜ ਦੀ। ਜਦੋਂ ਤਿਆਰ ਹੋਈ ਹੁੰਦੀ ਉਹਦੇ ਬਾਈ ਕਿਹਨੇ ਦੇਣੀ 45,000 'ਚ।
ਬਾਈ। ਬਾਕੀ ਵਜਨ ਵਾਲੀ ਆ, ਵੱਡੀ ਆ, ਛੋਟੀ ਨਾ ਕੋਈ ਸਮਝੋ ਛੋਟੀ ਆ।
ਸਹੀ ਗੱਲ ਆ ਜੀ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ 6 ਮਹੀਨਿਆਂ ਦੀ ਗੱਭਣ ਆ ਵੈੜ।
ਠੀਕ ਆ ਬਾਈ।
ਇਹ ਬੱਧਨੀ ਪਿੰਡੋਂ ਲਈ ਵੀ ਆ, ਵੱਡੀ ਬੱਧਨੀਓ, ਨਹਿਰ ਤੇ ਮੁੰਡੇ ਦਾ ਘਰ ਆ, ਫਾਰਮ ਚੋਂ ਲਈ ਆਪਾਂ।
ਠੀਕ ਆ ਜੀ। ਠੀਕ ਹੈ। ਠੀਕ ਆ ਬਾਈ।
ਦੁੱਧ ਆ ਬਾਈ ਇਹ ਥੱਲੇ ਸੀਗਾ 8-9 ਕਿਲੋ, ਆਪਣੇ ਘਰੇ ਰੰਭਣੋਂ ਨਹੀਂ ਸਾਡੀ, ਹਜੇ ਵੀ ਜੀ ਨਹੀਂ ਲਾਇਆ, ਪਰਸੋਂ ਦੀ ਆਈ ਵੀ ਆ।
ਅੱਛਾ ਜੀ। ਠੀਕ ਹੈ ਜੀ।
ਕੋਈ ਦੁੱਧ ਆਦਾ 5 ਕਿਲੋ ਮੰਨ ਕੇ ਬਈ ਲੈ ਜਾਵੇ ਆਪਣੇ ਕੋਲ, ਜਿਹੜਾ ਦੋ ਡੰਗ ਚੋਣਾ।
6 ਮਹੀਨਿਆਂ ਦੀ ਗੱਭਣ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਆਪਦੀ ਚੈੱਕ ਕਰਾ ਲਵੇ, ਕੋਈ ਚੱਕਰ ਨਹੀਂ। ਬਈ ਇਹ ਤੀਜੇ ਸੂਏ ਸੂਣਾ, ਦੁੱਧ 30 ਕਿਲੋ ਦੀ ਗਾਰੰਟੀ ਦਿੱਤੀ ਮਾਲਕ ਨੇ ਦੂਜੇ ਸੂਏ।
ਦੂਜੇ ਸੂਏ ਦਾ ਜਿਹੜਾ ਅੱਜ ਦਾ ਦੁੱਧ 5 ਕਿਲੋ ਹੈ, 6 ਸੀਗਾ ਜੀ ਨਹੀਂ ਲਾਇਆ ਥੋੜਾ ਜਿਹਾ ਜੀ ਲਾ ਜਾਂਦੇ।
ਹਾਂ, ਚੋਇਆ ਜਿਹੜਾ ਉਹਨੇ ਆਪ ਅੱਜ ਕਿਲੋ, ਅੱਜ ਦਾ 5 ਕਿਲੋ ਬਾਈ ਜੀ ਨਹੀਂ ਲਾਇਆ ਹਜੇ। ਹਾਂ, ਜੀ ਨਹੀਂ ਲਾਇਆ, ਚੁਆਈ ਚੂਈ ਚੰਗੀ ਆ।
ਠੀਕ ਆ ਬਾਈ।
ਹਾਂ
ਬਾਕੀ ਗਰਮੀਆਂ ਦਾ ਤੋਹਫਾ ਮੱਝਾਂ ਵਰਗਾ ਹੀ ਹੋਣਾ ਬਾਈ ਦੁੱਧ ਦਾ।
ਬਾਈ, ਦੁੱਧ ਬਹੁਤ ਸੰਘਣਾ ਇਹਦਾ।
ਠੀਕ ਹੈ ਜੀ, ਤੋਰ ਕੇ
ਬਾਕੀ ਵੱਡੀ ਦਿਖਾ ਦੇ ਕਿੱਡੀ ਆ, ਪਲੀ ਪਲਾਈ ਕਿੱਡੀ ਆ।
ਸਹੀ ਗੱਲ ਆ, ਵਜਨ ਵਜੂਦ ਵਾਲੀ ਆ ਜੀ।
ਥੋੜੀ ਆਪਣੇ ਘਰੇ ਟੁੱਟ ਗਿਆ ਕਿ ਜੀ ਨਹੀਂ ਲਾਇਆ ਘਰ ਦੀ ਕਰਕੇ ਉਹਦੀ।
ਠੀਕ ਹੈ ਜੀ।
ਹਾਂ,
ਤੀਜੇ ਸੂਏ ਸੂਣਾ ਜੀ, 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲ ਮੇਰੀ ਬੇਨਤੀ ਹੈ ਕਿ ਆਪਦੇ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਇਓ।
ਆਪਾਂ ਕਰਾਈ ਵੀ, ਅਗਲਾ ਆਪਦੀ ਤਸੱਲੀ ਕਰਾ ਕੇ ਲੈ ਆਵੇ।
ਸਹੀ ਗੱਲ ਹੈ ਜੀ। ਬਾਕੀ ਵਜਨ ਵਜੂਦ ਪੂਰਾ ਚੰਗਾ ਜੀ।
ਬਾਕੀ ਵੇਟ ਦਿਖਾ ਦੇ ਗਾਂ ਦਾ ਕਿੱਡਾ, ਬੈੱਡ ਕਿੱਡਾ, ਦੁੱਧ ਬਈ ਦਿੱਤਾ ਹੋਊ, ਝੂਠ ਵਾਲਾ ਕੰਮ ਨਹੀਂਗਾ ਬੱਚੀ ਦਾ।
30 ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਕਹਿ ਕੇ ਦਿੱਤੀ ਹੈ ਕਿ ਇਹਦਾ ਦਿੱਤਾ ਵਾ। ਬਾਕੀ ਹਵਾਨੇ 'ਚ ਝੋਲ ਬਹੁਤ ਆ ਜੀ। ਅੱਜ ਦਾ ਦੁੱਧ 5 ਕਿਲੋ ਆ, ਦੁੱਧ 6 ਸੀਗਾ, ਥੋੜਾ ਜਿਹਾ ਜੀ ਨੇ ਲਾਈ।
ਦੁੱਧ ਵਾਧੂ ਬਈ, ਜੀ ਲਾਈ ਜਾਂਦੀ ਹੁਣ, ਅੱਜ ਪੱਠੇ ਪੁੱਠੇ ਖਾਦੇ ਆ ਗਾਂ ਨੇ।
ਠੀਕ ਹੈ ਜੀ, ਤਾਂ ਕਰਕੇ ਕਰ ਗਈ ਲੈ ਚੱਲੀ ਵੀਰੇ ਇੱਧਰ ਨੂੰ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਪੂਰਾ ਸੋਹਣਾ ਥਣ ਆ ਜੀ, ਚਾਰ ਚਾਰ ਉਂਗਲਾਂ ਦਾ ਜੀ। ਇਹਦੀ ਡਿਮਾਂਡ ਲੈਣ ਦੇਣ ਜੀ ਵਾਲੀ ਜੀ।
ਇਹਦਾ ਕੋਈ 45 ਨਹੀਂ, 46 ਨਹੀਂ, 35,000 ਚੋਂ ਮਾਨਤਾ ਕਰਾਂਗੇ ਬਾਈ।
ਲਓ ਜੀ, ਤੋਹਫਾ ਹੀ ਆ ਜੀ 35,000 ਰੁਪਏ ਚੋਂ।
ਕੋਈ ਆਪਾਂ ਮੁੱਲ ਨਹੀਂ ਵੱਧ ਕੀਤੇ, ਆਪਾਂ ਵੇਚਣ ਵਾਲਾ ਕੰਮ ਹੀ ਕੀਤਾ ਬਸ।
ਠੀਕ ਹੈ ਜੀ, 35,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਜਿੱਦਣ ਤਿਆਰ ਹੋ ਗਈ ਉਦੋਂ ਹੀ ਪਤਾ ਤੈਨੂੰ ਬਰਾੜ ਸਾਹਿਬ 85,000 ਦੀ ਆਰਾਮ ਨਾਲ ਵਿਕ ਜੂ, ਕਿੱਡੀ ਵੈੜ।
ਸਹੀ ਗੱਲ ਹੈ ਜੀ, ਜਿੱਦੇ ਤਿਆਰ ਹੋ ਜੀ।
ਇਹ ਗੱਲ ਨਾ ਵੀ ਕੋਈ ਕੱਦ ਵੈਡ ਬਹੁਤ ਆ।
ਬਾਕੀ ਬਾਈ ਜਿਹਨੇ ਸਾਂਭਣੀ ਆ ਉਹਨਾਂ ਲਈ ਤੋਹਫਾ, ਜੇ ਮੰਨ ਲਓ ਸੱਜਰ ਲਾਊਗਾ ਤਾਂ ਬਹੁਤ ਮਹਿੰਗੀ ਪੈ ਜਾਣੀ ਆ।
ਹਾਂ, ਮੰਨ ਲਾ 1.5-2 ਮਹੀਨਾ ਇਹ ਦੁੱਧ ਦੇ ਜਾਣਾ ਬਾਈ ਇਹਨੇ, ਤੇ ਗਾਂ ਡੇਢ ਕੁ ਮਹੀਨਾ ਸਾਂਭ ਲਵੇ ਬੰਦਾ, ਪੂਰੀ ਵਧੀਆ ਗਾ।
ਹਾਂਜੀ, ਖਰਚਾ ਆਪਦਾ ਕੱਢ ਜੂ। ਸਹੀ ਗੱਲ ਹੈ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾਕੀ ਊਂ ਵੀ ਠੰਡੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ।
ਸੀਲ ਸਲੱਗ ਤੇ ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ।
ਆਈ ਬੜਾ ਨਿਆਣੇ ਤੋਂ ਬਹਿਨੇ ਲੈ ਦੀਆਂ ਧਾਰਾਂ ਦਿਖਾ ਦੇ ਲੈ,
ਲਓ ਜੀ, ਲਓ ਜੀ, ਨਿਆਣੇ ਦੀ ਤਾਂ ਕਿਸੇ ਪਸ਼ੂ ਨੂੰ ਨਹੀਂ ਲੋੜ ਜੀ।
ਬਾਹਰ ਖੜੀ ਕਰਕੇ ਨਾ,
ਠੀਕ ਹੈ ਜੀ, ਥੋੜਾ ਜਿਹਾ ਕਰਦੀ ਹੈ, ਬਾਕੀ ਕੈਮਰੇ ਤੋਂ ਡਰਦਾ ਜੀ ਥੋੜਾ ਜਿਹਾ ਪਸ਼ੂ।
ਚਵਾਈ ਬਹੁਤ ਚੰਗੀ ਆ।
ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।